ਨਹੀਂ, ਕੋਈ ਗੱਲ ਨਹੀਂ, ਆਪਾਂ ਜਿਹੜਾ ਨਿਤਨੇਮ ਆਪਣਾ ਹਰ ਰੋਜ਼ ਦਾ ਹੈ ਅਕਾਲ ਪੁਰਖ ਦੇ ਭਾਣੇ ਦੇ ਵਿੱਚ, ਉਹ ਅਸੀਂ ਕਰਨਾ ਹੈ। ਗੁਰੂ ਸਾਹਿਬ ਉੱਥੇ ਬੈਠ ਕੇ ਨਿਤਨੇਮ ਦਾ ਪਾਠ ਆਪਣਾ ਆਸਾ ਦੀ ਵਾਰ ਦਾ ਕੀਰਤਨ ਜੋ ਹੈ ਪੂਰਾ ਕਰਦੇ ਹਨ। ਕਿਉਂਕਿ ਇਤਿਹਾਸ ਤੋਂ ਸਾਰੇ ਜਾਣੂ ਨੇ, ਛੋਟੇ ਬੱਚੇ ਨੇ ਜੋ ਉਹਨਾਂ ਤੱਕ ਇਤਿਹਾਸ ਪਹੁੰਚਾਉਣਾ ਜ਼ਰੂਰੀ ਹੈ, ਇਸ ਕਰਕੇ ਗੱਲਾਂ ਦੱਸਣੀਆਂ ਜ਼ਰੂਰੀ ਹੋ ਜਾਂਦੀਆਂ। ਪਹਿਲੀ ਘਟਨਾ ਤਾਂ ਇਹ ਹੈ ਕਿ ਗੁਰੂ ਸਾਹਿਬ ਨਿਤਨੇਮ ਨੂੰ ਨਹੀਂ ਵਿਸਾਰਦੇ, ਗੁਰੂ ਨੂੰ ਨਹੀਂ ਵਿਸਾਰਦੇ, ਉਸ ਨੂੰ ਯਾਦ ਰੱਖਦੇ ਨੇ ਔਰ ਆਸਾ ਦੀ ਵਾਰ ਦਾ ਕੀਰਤਨ ਉਸ ਜਗ੍ਹਾ ਤੇ ਕਰਦੇ ਨੇ। ਦੂਸਰੀ ਘਟਨਾ ਦਾ ਜ਼ਿਕਰ ਆਉਂਦਾ ਹੈ ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਦੋਨੋਂ ਸਾਹਿਬਜ਼ਾਦੇ, ਤਿੰਨ ਪਿਆਰੇ ਨਾਲ ਬੇਅੰਤ ਸਿੰਘ ਸ਼ਹੀਦ ਹੋ ਜਾਂਦੇ ਨੇ, ਕਿਉਂਕਿ ਅਨੰਦਪੁਰ ਤੋਂ ਚੱਲੇ ਨੇ, ਉਸ ਤੋਂ ਬਾਅਦ ਲਗਾਤਾਰ ਲੜਦੇ ਲੜਦੇ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚਦੇ ਨੇ, ਜਿੱਥੇ ਉਹਨਾਂ ਨੇ ਇਹ ਸ਼ਬਦ ਉਚਾਰਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉਸ ਜਗ੍ਹਾ ਦੇ ਵਿੱਚ ਜਾ ਕੇ ਵੀ ਸਾਰਾ ਕੁਝ ਗਵਾ ਦੇਣ ਦੇ ਬਾਵਜੂਦ ਅਨੰਦਪੁਰ ਛੱਡਿਆ ਗਿਆ, ਸਾਹਿਬਜ਼ਾਦੇ ਵੱਡੇ ਦੋ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦਿਆਂ ਦਾ ਪਤਾ ਨਹੀਂ ਕਿੱਥੇ ਨੇ, ਮਾਤਾ ਜੀ ਪਤਾ ਨਹੀਂ ਕਿੱਥੇ ਨੇ, ਆਪ ਇਕੱਲੇ ਢੀਮ ਦਾ ਸਿਰਹਾਣਾ ਲਾ ਕੇ ਪਏ ਨੇ, ਵਸਤਰ ਫਟੇ ਹੋਏ ਨੇ, ਪੈਰਾਂ ਦੇ ਵਿੱਚ ਜੁੱਤੇ ਨਹੀਂ ਨੇ, ਛਾਲੇ ਪਏ ਹੋਏ ਨੇ। ਉਸ ਸਮੇਂ ਵੀ ਅਕਾਲ ਪੁਰਖ ਦਾ ਸ਼ੁਕਰ ਗੁਜ਼ਾਰਦੇ ਹੋਏ ਦੇਖੋ ਸ਼ਬਦ ਉਚਾਰ ਰਹੇ ਨੇ, ਮਿੱਤਰ ਪਿਆਰਿਆਂ ਨੂੰ ਹਾਲ ਮੁਰੀਦਾਂ ਦਾ ਕਹਿਣਾ। ਗੁਰੂ ਸਾਹਿਬ ਕਹਿੰਦੇ ਨੇ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਤੇ ਹੇ ਅਕਾਲ ਪੁਰਖ, ਜੇ ਤੈਨੂੰ ਇਹ ਸੱਥਰ ਚੰਗੇ ਨੇ, ਤੇਰੇ ਭਾਣੇ ਦੇ ਅੰਦਰ ਮੈਨੂੰ ਇਹ ਸੱਥਰ ਵੀ ਚੰਗੇ ਲੱਗਦੇ ਨੇ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਉਹ ਖੁਸ਼ੀਆਂ ਖੇੜੇ ਸਾਰੇ ਦੂਜਿਆਂ ਨੂੰ ਮੁਬਾਰਕ ਹੋਣ, ਮੈਨੂੰ ਇਹ ਖੇੜੇ ਹੀ, ਇਹ ਜਿਹੜੇ ਸੱਥਰ ਨੇ ਇਹੀ ਖੇੜਿਆਂ ਦੇ ਬਰਾਬਰ ਜਾਪਦੇ ਨੇ। ਸੋ ਇਸ ਚੀਜ਼ ਤੋਂ ਅਸੀਂ ਸਿੱਖੀਏ ਕਿ ਦੇਖੋ ਚੰਗਾ ਮਾੜਾ ਸਭ ਚੱਲਦਾ ਰਹਿੰਦਾ, ਅਕਾਲ ਪੁਰਖ ਦਾ ਭਾਣਾ, ਅਕਾਲ ਪੁਰਖ ਦੇ ਭਾਣੇ ਨੂੰ ਮੰਨ ਕੇ ਅਸੀਂ ਉਹਦੇ ਸ਼ੁਕਰਗੁਜ਼ਾਰ ਰਹੀਏ, ਹਮੇਸ਼ਾ ਉਹਨੂੰ ਯਾਦ ਰੱਖੀਏ, ਚਾਹੇ ਚੰਗਾ ਚਾਹੇ ਮਾੜਾ। ਅਕਸਰ ਦੁਨਿਆਵੀ ਲੋਕ ਅਸੀਂ ਚੰਗੇ ਸਮੇਂ ਦੇ ਵਿੱਚ ਤਾਂ ਜਿਹੜਾ ਹੈ ਉਹ ਅਕਾਲ ਪੁਰਖ ਨੂੰ ਵਿਸਾਰ ਦਿੰਦੇ ਹਾਂ। ਜਦੋਂ ਕੋਈ ਦੁੱਖ ਆਉਂਦਾ, ਤਕਲੀਫ ਆਉਂਦਾ, ਫੇਰ ਆਪਾਂ ਗੁਰੂ ਘਰਾਂ ਨੂੰ ਜਾਂਦੇ ਹਾਂ ਕਿ ਸਾਡੀ ਅਰਦਾਸ ਕਰੋ, ਸਾਨੂੰ ਯਾਦ ਕਰੋ। ਇਸ ਕਰਕੇ ਆਪਾਂ ਨਿਤਨੇਮ ਬਣਾਈਏ, ਹਰ ਰੋਜ਼ ਗੁਰੂ ਘਰ ਦੇ ਵਿੱਚ ਹਾਜ਼ਰੀ ਭਰੀਏ, ਗੁਰੂ ਸਾਹਿਬ ਨੂੰ ਨਮਸਕਾਰ ਕਰੀਏ, ਉਹਨਾਂ ਦਾ ਸ਼ੁਕਰ ਜ਼ਰੂਰ ਕਰੀਏ, ਘਰੇ ਵੀ ਬੈਠੇ ਤਾਂ ਸ਼ੁਕਰ ਜ਼ਰੂਰ ਕਰੀਏ, ਵਾਹਿਗੁਰੂ ਦਾ ਸ਼ੁਕਰ ਜ਼ਰੂਰ ਕਰੀਏ, ਜ਼ਰੂਰੀ ਹੈ। ਸੋ ਅੱਜ ਦੇ ਦਿਨ ਮੈਂ ਇਹੀ ਬੇਨਤੀ ਕਰਨੀ ਚਾਹਾਂਗਾ ਕਿ ਆਪਾਂ ਗੁਰੂ ਦੇ ਭਾਣੇ ਅੰਦਰ, ਗੁਰੂ ਦੇ ਇਤਿਹਾਸ ਤੋਂ ਇਹ ਸਿੱਖਿਆ ਲੈਣੀ ਹੈ ਕਿ ਉਹਨੂੰ ਹਮੇਸ਼ਾ ਮਨ ਦੇ ਵਿੱਚ ਵਸਾ ਕੇ ਰੱਖੀਏ। ਉਸ ਤੋਂ ਬਾਅਦ ਮੈਂ ਹੁਣ ਸਾਡੇ ਅੱਜ ਜੋ ਗੁਰਪੁਰਬ ਜੋ ਅਸੀਂ ਮਨਾਇਆ, ਇਸ ਵਾਰ ਵੀ ਅਸੀਂ ਲਗਭਗ ਪਿਛਲੇ ਉੱਨੀ ਦਸੰਬਰ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਪੁਰਬ ਦੇ ਸੰਬੰਧ ਵਿੱਚ ਪਹਿਲਾਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਸਨ, ਉਪਰੰਤ ਦੋ ਤਰੀਕ ਨੂੰ ਜੋ ਨਗਰ ਕੀਰਤਨ ਹੋਇਆ ਔਰ ਅੱਜ ਵੀ ਤੁਸੀਂ ਉਸ ਤੋਂ ਬਾਅਦ ਅਖੰਡ ਪਾਠ ਸਾਹਿਬ ਚੱਲੇ ਨੇ, ਅੱਜ ਭੋਗ ਦੇ ਉੱਤੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਹੈ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਵੱਲੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਕਿਸੇ ਵੀ ਤਰ੍ਹਾਂ ਦੀ ਸੇਵਾ ਇਸ ਸਾਰੇ ਹੀ ਪ੍ਰੋਗਰਾਮ ਦੇ ਵਿੱਚ ਨਿਭਾਈ ਹੈ, ਚਾਹੇ ਤਨੋਂ ਮਨੋਂ ਧਨੋਂ ਜਿਸ ਤਰ੍ਹਾਂ ਦੀ ਸੇਵਾ ਨਿਭਾਈ ਹੈ। ਵੱਡੇ ਭਾਗਾਂ ਵਾਲੇ ਹੋ ਜੀ। ਗੁਰੂ ਮਹਾਰਾਜ ਆਪ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਕਿਰਪਾ ਕਰਨ ਔਰ ਇਸੇ ਤਰ੍ਹਾਂ ਹੀ ਸਾਨੂੰ ਇਹ ਗੁਰਪੁਰਬ ਜੋ ਨੇ ਉਹ ਮਨਾਉਂਦੇ ਰਹਿਣ ਦਾ ਬਲ ਬੁੱਧੀ ਬਖਸ਼ਣ। ਸੋ ਸਾਰਿਆਂ ਦਾ ਹੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਵੱਲੋਂ ਇੱਕ ਵਾਰ ਫਿਰ ਤੋਂ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਔਰ ਅੱਗੇ ਤੋਂ ਵੀ ਆਪ ਜੀ ਦੇ ਸਹਿਯੋਗ ਦੀ ਕਾਮਨਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੇਗ ਜੋ ਹੈ ਬਾਹਰ ਕਾਊਂਟਰ ਦੇ ਉੱਤੇ ਪ੍ਰਾਪਤ ਕਰੋ ਜੀ। ਉਸ ਤੋਂ ਬਾਅਦ।